ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਪਾਲਾ ਸਿੰਘ ਜੀ ਦੀ ਬਰਸੀ ਦੇ ਸਮਾਗਮ 'ਚ ਆਪਾਂ ਇੱਥੇ ਇਕੱਠੇ ਹੋਏ ਹਾਂ। ਉਹਨਾਂ ਦਾ ਜੀਵਨ ਕਿਸੇ ਤੋਂ ਲੁਕਿਆ ਛੁਪਿਆ ਨਹੀਂ। ਜਿੰਨੀ ਸੇਵਾ ਉਹਨਾਂ ਕੁਦਰਤ ਦੀ ਕੀਤੀ ਹੈ, ਕੁਦਰਤ ਦੇ ਸਭ ਜੀਵਾਂ ਦੀ ਕੀਤੀ ਹੈ। ਇੱਕ ਘਟਨਾ ਮੈਂ ਸੁਣੀ ਸੀ ਵੀ ਇੱਕ ਸਮੇਂ ਉਹਨਾਂ ਦੀਆਂ ਲੱਤਾਂ 'ਚ ਕੀੜੇ ਪੈ ਗਏ ਤੇ ਇਦਾਂ ਤੁਰੇ ਜਾ ਰਹੇ ਸੀ, ਕੀੜਾ ਡਿੱਗ ਪਿਆ ਲੱਤ 'ਚੋਂ ਨਿਕਲ ਕੇ ਜ਼ਖਮ 'ਚੋਂ, ਤੇ ਚੁੱਕ ਕੇ ਫਿਰ ਜ਼ਖਮ 'ਚ ਰੱਖ ਲਿਆ ਵੀ ਇਹਨੇ ਵੀ ਕੁਛ ਛਕਣਾ ਹੈ, ਇਹਦਾ ਵੀ ਅੰਜਲ ਹੈ। ਸੋ ਇਦਾਂ ਦੀਆਂ ਗੁਰਮੁਖ ਰੂਹਾਂ, ਇਦਾਂ ਦੇ ਕੁਦਰਤ ਦੇ ਪ੍ਰਮਾਤਮਾ ਦੇ ਪਿਆਰੇ ਜਿਹੜੇ ਨੇ, ਉਹ ਬੜੇ ਵਿਰਲੇ ਸੰਸਾਰ 'ਚ ਹੁੰਦੇ ਨੇ। ਇਸ ਇਲਾਕੇ 'ਚ ਉਹਨਾਂ ਦੀ ਮਾਨਤਾ ਬੜੀ ਹੈ। ਸੋ ਆਪਾਂ ਉਹਨਾਂ ਦੇ ਜੀਵਨ ਤੋਂ ਇਹ ਸਿੱਖਣਾ ਹੈ ਵੀ ਸਮਾਜ ਦੀ, ਕੁਦਰਤ ਦੀ ਸੇਵਾ ਕਿਵੇਂ ਕਰਨੀ। ਅੱਜ ਜੋ ਕੁਝ ਵਾਪਰਦਾ ਹੈ, ਅਸੀਂ ਵਾਤਾਵਰਨ ਨੂੰ ਤਬਾਹ ਕਰਨ ਤੁਰ ਪਏ ਹਾਂ। ਅਸੀਂ ਜੀਵ ਜੰਤੂਆਂ ਦਾ ਖਿਆਲ ਕੀ ਕਰਨਾ, ਇੱਥੇ ਮਨੁੱਖ ਵੀ ਜਿਹੜਾ ਸੁਰੱਖਿਅਤ ਨਹੀਂ ਰਿਹਾ। ਜੀਵ ਜੰਤੂਆਂ ਦਾ ਖਿਆਲ ਉਹ ਕਰ ਸਕਦਾ ਜਿਹੜਾ ਮਨੁੱਖਾਂ ਦਾ ਖਿਆਲ ਕਰਦਾ ਹੋਵੇ। ਅੱਜ ਹੋ ਕੀ ਰਿਹਾ ਹੈ ਵੀ ਸਾਡੇ ਇੱਥੇ ਨੌਜਵਾਨ ਨੇ ਜਿਹੜੇ, ਉਹਨਾਂ ਨੂੰ ਕੋਈ ਹੋਸ਼ ਨਹੀਂ ਵੀ ਕੌਮ ਦੇ ਨਾਲ ਕੀ ਵਾਪਰਨ ਡਿਆ, ਕੌਮ ਕਿਹੜੇ ਹਾਲਾਤਾਂ ਚੋਂ ਲੰਘ ਰਹੀ ਹੈ, ਕੌਮ ਨੇ ਅੱਗੇ ਕਰਨਾ ਕੀ ਹੈ ਤੇ ਪੰਥ ਦੀ ਖਾਤਰ ਅਸੀਂ ਕੀ ਕਰ ਸਕਦੇ ਹਾਂ, ਕੋਈ ਸੋਚਣ ਨੂੰ ਤਿਆਰ ਨਹੀਂ। ਸੋ ਅੱਜ।